ਸਤਿ ਸ੍ਰੀ ਅਕਾਲ ਦੋਸਤੋ, ਆਈਪੀਐਲ ਬੋਲੀ ਨੂੰ ਲੈ ਕੇ ਭਿੜੇ Shami ਤੇ ਮੰਜਰੇਕਰ। Shami ਨੇ ਸਾਬਕਾ ਕ੍ਰਿਕਟਰ ਦੀ ਟਿੱਪਣੀ ਤੇ ਕਿਹਾ, ਆਪਣੇ ਭਵਿੱਖ ਲਈ ਵੀ ਕੁਝ ਗਿਆਨ ਬਚਾ ਕੇ ਰੱਖੋ। ਆਪਣੇ ਭਵਿੱਖ ਲਈ ਵੀ ਥੋੜ੍ਹਾ ਗਿਆਨ ਬਚਾਓ, ਕੰਮ ਆਵੇਗਾ ਸੰਜੇ ਜੀ। ਜੇਕਰ ਕਿਸੇ ਨੇ ਭਵਿੱਖ ਜਾਣਨਾ ਹੈ ਤਾਂ ਉਹ ਸਰ ਨੂੰ ਮਿਲਣ। ਦਰਅਸਲ, ਸੱਟ ਕਾਰਨ Shami ਨੂੰ ਆਈਪੀਐਲ ਦੋ ਹਜ਼ਾਰ ਚੌਵੀ ਸੀਜ਼ਨ ਤੋਂ ਬਾਹਰ ਹੋਣ ਤੋਂ ਬਾਅਦ ਗੁਜਰਾਤ ਟਾਈਟਨਸ ਨੇ ਮੈਗਾ ਨਿਲਾਮੀ ਤੋਂ ਪਹਿਲੇ ਹੀ ਰਿਲੀਜ਼ ਕਰ ਦਿੱਤਾ ਸੀ। ਭਾਰਤੀ ਤੇਜ਼ ਗੇਂਦਬਾਜ਼ mohammed shami ਨੇ ਆਈਪੀਐਲ ਨਿਲਾਮੀ ਦੇ ਸਾਬਕਾ ਕ੍ਰਿਕਟਰ sanjaymanjrekar ਦੀ ਟਿੱਪਣੀ ਤੇ ਉਹਨਾਂ ਨੂੰ ਲੰਬੇ ਹੱਥੀਂ ਲਿਆ ਹੈ ਤੇ ਉਹਨਾਂ ਨੂੰ ਬਾਬਾ ਕਿਹਾ ਹੈ, ਜਿਸ ਨਾਲ ਲੋਕ ਆਪਣਾ ਭਵਿੱਖ ਜਾਣਨ ਲਈ ਸੰਪਰਕ ਕਰ ਸਕਦੇ ਹਨ। ਦਰਅਸਲ ਮੰਜਰੇਕਰ ਨੇ ਕਿਹਾ ਸੀ ਕਿ ਐਤਵਾਰ ਹੋਣ ਵਾਲੀ ਨਿਲਾਮੀ 'ਚ Shami ਦੀ ਸੱਟ ਦੇ ਇਤਿਹਾਸ ਨੂੰ ਦੇਖਦੇ ਹੋਏ ਇਸ ਵਾਰ ਘੱਟ ਰਾਸ਼ੀ ਮਿਲ ਸਕਦੀ ਹੈ। ਜੇਕਰ ਕੋਈ ਫਰੈਂਚਾਈਜ਼ੀ Shami ਵਿੱਚ ਭਾਰੀ ਨਿਵੇਸ਼ ਕਰਦੀ ਹੈ ਤਾਂ ਫਿਰ ਉਸ ਨੂੰ ਸੀਜ਼ਨ ਦੇ ਮੱਧ 'ਚ ਗੁਆ ਸਕਦੀ ਹੈ ਅਤੇ ਉਹਨਾਂ ਦੇ ਬਦਲ ਸੀਮਿਤ ਹੋ ਜਾਂਦੇ ਹਨ। ਇਸ ਚਿੰਤਾ ਕਾਰਨ ਉਹਨਾਂ ਦੀ ਕੀਮਤ ਘਟ ਸਕਦੀ ਹੈ। ਇਸ ਤੋਂ ਬਾਅਦ Shami ਨੇ ਮੰਜਰੇਕਰ ਨੂੰ ਕਰਾ- ਕਰਾਰਾ ਜਵਾਬ ਦਿੱਤਾ। ਉਸਨੇ ਇੰਸਟਾਗ੍ਰਾਮ ਤੇ ਲਿਖਿਆ, ਬਾਬਾ ਜੀ ਦੀ ਜੈ ਹੋ। ਆਪਣੇ ਭਵਿੱਖ ਲਈ ਵੀ ਥੋੜ੍ਹਾ ਗਿਆਨ ਬਚਾ ਲਓ, ਕੰਮ ਆਵੇਗਾ ਸੰਜੇ ਜੀ। ਜੇਕਰ ਕਿਸੇ ਨੇ ਭਵਿੱਖ ਜਾਣਨਾ ਹੈ ਤਾਂ ਉਹ ਸਰ ਨੂੰ ਮਿਲਣ। ਦਰਅਸਲ, ਸੱਟ ਕਾਰਨ Shami ਆਈਪੀਐਲ ਦੋ ਹਜ਼ਾਰ ਚੌਵੀ ਸੀਜ਼ਨ ਤੋਂ ਬਾਹਰ ਹੋਣ ਤੋਂ ਬਾਅਦ ਗੁਜਰਾਤ ਟਾਈਟਨਸ ਨੇ ਮੈਗਾ ਨਿਲਾਮੀ ਤੋਂ ਪਹਿਲਾਂ ਹੀ ਰਿਲੀਜ਼ ਕਰ ਦਿੱਤਾ ਸੀ। ਪਿਛਲੇ ਸਾਲ Shami ਸਤਾਰਾਂ ਮੈਚਾਂ ਵਿੱਚ ਅਠਾਈ ਵਿਕਟਾਂ ਲੈ ਕੇ ਸੀਜ਼ਨ ਦਾ ਸਭ ਤੋਂ ਵੱਧ ਵਿਕਟਾਂ ਲੈਣ ਵਾਲਾ ਗੇ- ਗੇਂਦਬਾਜ਼ ਬਣ ਗਿਆ ਸੀ। ਇਹ ਪਹਿਲੀ ਵਾਰ ਨਹੀਂ ਹੋਇਆ ਕਿ sanjaymanjrekar ਵਿਵਾਦ 'ਚ ਫਸੇ ਨੇ। ਪਿਛਲੇ ਕੁਝ ਸਮੇਂ ਤੋਂ ਇਹ ਕ੍ਰਿਕਟਰਸ ਬਾਰੇ ਤਰ੍ਹਾਂ ਤਰ੍ਹਾਂ ਦੇ ਕਮੈਂਟਸ ਕਰਦੇ ਹਨ ਤੇ ਹਮੇਸ਼ਾ ਚਰਚਾ 'ਚ ਬਣੇ ਰਹਿੰਦੇ ਹਨ। Shami ਤੋਂ ਪਹਿਲਾਂ ਵੀ ਇਹ ਰਵਿੰਦਰ ਜਡੇਜਾ ਨੂੰ ਬਿਟਸ ਐਂਡ ਪੀਸਿਸ ਪਲੇਅਰ ਕਹਿ ਚੁੱਕੇ ਨੇ। ਉਹ ਵੱਖਰੀ ਗੱਲ ਹੈ ਕਿ ਬਾਅਦ ਵਿੱਚ ਜਡੇਜਾ ਦੀ ਪਰਫਾਰਮੈਂਸ ਦੇਖ ਕੇ ਉਹਦੇ ਹੀ ਫੈਨ ਬਣ ਗਏ ਸਨ। ਇਹ ਗੱਲ ਦੇਖਣਯੋਗ ਹੋਏਗੀ ਕਿ Shami ਉਹਦੀ ਸੋਚ ਨੂੰ ਬਦਲ ਪਾਣਗੇ ਜਾਂ ਨਹੀਂ ਤੇ ਉਹਦੀ ਸੋਚ ਦਾ ਕਰਾਰਾ ਜਵਾਬ ਦੇ ਪਾਣਗੇ ਜਾਂ ਨਹੀਂ। ਵੈਸੇ ਪਿਛਲੇ ਕੁਝ ਸਾਲਾਂ ਤੋਂ ਨਜ਼ਰ ਮਾਰੀਏ ਤਾਂ ਆਈਪੀਐਲ ਹਿਸਟਰੀ ਦੇ ਇਹ ਸਭ ਤੋਂ ਮਹਿੰਗੇ ਪਲੇਅਰਸ ਨੇ। ਦੋ ਹਜ਼ਾਰ ਅੱਠ ਵਿੱਚ ਐਮ ਐਸ ਧੋਨੀ ਇੱਕ ਪੁਆਇੰਟ ਪੰਜ ਮਿਲੀਅਨ ਡਾਲਰਸ, ਦੋ ਹਜ਼ਾਰ ਨੌ ਵਿੱਚ ਐਂਡਰਿਊ ਫਲਿੰਟਫ ਤੇ ਕੈਵਿਨ ਪੀਟਰਸਨ ਦੋਨੋਂ ਵਿਕੇ ਸਨ ਡੇਢ ਮਿਲੀਅਨ ਡਾਲਰਸ ਵਿੱਚ, ਦੋ ਹਜ਼ਾਰ ਦਸ ਵਿੱਚ ਸ਼ੇਨ ਬੌਂਡ ਤੇ ਕਾਇਰੋਨ ਪੋਲਾਰਡ ਸਾਢੇ ਸੱਤ ਲੱਖ ਡਾਲਰਸ 'ਚ, ਦੋ ਹਜ਼ਾਰ ਗਿਆਰਾਂ ਦੇ ਸਭ ਤੋਂ ਮਹਿੰਗੇ ਪਲੇਅਰ ਸਨ ਗੌਤਮ ਗੰਭੀਰ, ਜਿਨੇ ਦੋ ਪੁਆਇੰਟ ਚਾਰ ਮਿਲੀਅਨ ਡਾਲਰਸ ਕਮਾਏ ਸਨ। ਦੋ ਹਜ਼ਾਰ ਬਾਰਾਂ ਦੇ ਸਭ ਤੋਂ ਮਹਿੰਗੇ ਪਲੇਅਰ ਸਨ ਰਵਿੰਦਰ ਜਡੇਜਾ, ਜਿਸ ਨੇ ਦੋ ਮਿਲੀਅਨ ਡਾਲਰ ਕਮਾਏ ਸਨ। ਉਹਨਾਂ ਤੋਂ ਬਾਅਦ ਵਾਰੀ ਆਂਦੀ ਹੈ ਦੋ ਹਜ਼ਾਰ ਤੇਰਾਂ 'ਚ। ਦੋ ਹਜ਼ਾਰ ਤੇਰਾਂ 'ਚ ਸਭ ਤੋਂ ਮਹਿੰਗੇ ਵਿਕੇ ਸਨ ਗਲੈਨ ਮੈਕਸਵੈਲ, ਜਿਨ੍ਹਾਂ ਨੂੰ ਉਸ ਤੋਂ ਬਾਅਦ ਮਿਲੀਅਨ ਡਾਲਰ ਬੇਬੀ ਕਿਹਾ ਜਾਣ ਲੱਗ ਪਿਆ ਸੀ। ਦੋ ਹਜ਼ਾਰ ਚੌਦਾਂ ਵਿੱਚ ਯੁਵਰਾਜ ਸਿੰਘ, ਦੋ ਹਜ਼ਾਰ ਪੰਦਰਾਂ ਵਿੱਚ ਵੀ ਯੁਵਰਾਜ ਸਿੰਘ ਚੌਦਾਂ ਚੌਦਾਂ ਕਰੋੜ ਤੇ ਸੋਲਾਂ ਕਰੋੜ, ਦੋ ਹਜ਼ਾਰ ਸੋਲਾਂ ਵਿੱਚ ਸ਼ੇਨ ਵਾਟਸਨ, ਅ, ਜਿਨ੍ਹਾਂ ਨੂੰ ਮਿਲਿਆ ਸੀ ਸਾਢੇ ਨੌ ਕਰੋੜ, ਉਸ ਤੋਂ ਬਾਅਦ ਆਉਂਦੇ ਨੇ ਜੀ ਦੋ ਹਜ਼ਾਰ ਸਤਾਰਾਂ ਵਿੱਚ ਬੈਨ ਸਟੋਕਸ, ਜਿਨ੍ਹਾਂ ਨੇ ਉਸ ਟਾਈਮ ਦੀ ਰਕਮ ਸੀ ਸਾਢੇ ਚੌਦਾਂ ਕਰੋੜ। ਉਸ ਤੋਂ ਬਾਅਦ ਦੋ ਹਜ਼ਾਰ ਅਠਾਰਾਂ ਵਿੱਚ ਵੀ ਬੈਨ ਬੈਨ ਸਟੋਕਸ ਹੀ ਸੀ, ਜਿਸ ਨੂੰ ਮਿਲਿਆ ਸੀ ਬਾਰਾਂ ਪੁਆਇੰਟ ਪੰਜ ਕਰੋੜ। ਫਿਰ ਦੋ ਹਜ਼ਾਰ ਉੱਨੀ ਵਿੱਚ ਜੈਦੇਵ ਉਨਾਦਕਟ, ਉਹਨੂੰ ਮਿਲਿਆ ਸੀ ਅੱਠ ਪੁਆਇੰਟ ਚਾਰ ਕਰੋੜ। ਉਸ ਤੋਂ ਬਾਅਦ ਦੋ ਹਜ਼ਾਰ ਵੀਹ ਵਿੱਚ ਪੈਟ ਕਮਿੰਸ, ਉਹਨੂੰ ਮਿਲਿਆ ਸੀ ਸਾਢੇ ਪੰਦਰਾਂ ਕਰੋੜ। ਦੋ ਹਜ਼ਾਰ ਇੱਕੀ ਵਿੱਚ ਕ੍ਰਿਸ ਮੋਰਿਸ, ਕ੍ਰਿਸ ਮੋਰਿਸ ਨੂੰ ਮਿਲਿਆ ਸੀ ਜੀ ਸੋਲਾਂ ਪੁਆਇੰਟ ਪੱਚੀ ਕਰੋੜ। ਉਸ ਤੋਂ ਬਾਅਦ ਆਂਦੀ ਹੈ ਦੋ ਹਜ਼ਾਰ ਬਾਈ ਚ ਇਸ਼ਾਨ ਕਿਸ਼ਨ ਦੀ ਵਾਰੀ। ਉਹ ਸਭ ਤੋਂ ਮਹਿੰਗਾ ਵਿਕਿਆ ਜਾਣ ਵਾਲਾ ਪਲੇਅਰ ਸੀ, ਜਿਸ ਨੇ ਪੰਦਰਾਂ ਪੁਆਇੰਟ ਪੱਚੀ ਕਰੋੜ ਰੁਪਏ ਕਮਾਏ। ਉਸ ਤੋਂ ਬਾਅਦ ਦੋ ਹਜ਼ਾਰ ਤੇਈ ਵਿੱਚ ਸੈਮ ਕਰਨ ਸਾਢੇ ਅਠਾਰਾਂ ਕਰੋੜ ਤੇ ਦੋ ਹਜ਼ਾਰ ਚੌਵੀ ਵਿੱਚ ਮਿਚਲ ਸਟਾਰਕ। ਹੁਣ ਦੋ ਹਜ਼ਾਰ ਪੱਚੀ 'ਚ ਪਤਾ ਲੱਗੇਗਾ ਕਿਹੜੇ ਪਲੇਅਰ ਨੂੰ ਕਿੰਨਾ ਕੁ ਮਿਲਦਾ ਹੈ। ਵੈਸੇ ਤਾਂ ਪ੍ਰੈਪਰੇਸ਼ਨ ਸਾਰੀ ਫਰੈਂਚਾਈਜ਼ੀ ਦੀ ਸ਼ੁਰੂ ਆਲਰੇਡੀ ਹੋ ਚੁੱਕੀ ਹੈ। ਸਾਰਿਆਂ ਨੂੰ ਆਲਰੇਡੀ ਪਤਾ ਲੱਗ ਹੀ ਗਿਆ ਹੋਵੇਗਾ ਕਿ ਕੌਣ ਕਿਹਨੂੰ ਲੈਣ ਦੀ ਸੋਚ ਰਿਹਾ ਹੈ। ਕੀ ਤੁਹਾਨੂੰ ਲੱਗਦਾ ਹੈ ਕਿ Shami ਇਸ ਟੈਲੀ ਨੂੰ ਲੀਡ ਕਰ ਪਾਣਗੇ ਤੇ sanjaymanjrekar ਦਾ ਮੂੰਹ ਬੰਦ ਕਰ ਪਾਣਗੇ? ਮੈਨੂੰ ਲੱਗਦਾ ਹੈ ਕਿ mohammed shami ਦੇ ਫੈਨਸ ਬਹੁਤ ਹੀ ਉਤਸੁਕ ਨੇ। ਇਹ ਇੱਕ ਸੌਫਟ ਵਾਰ ਚਾਲੂ ਹੋ ਗਿਆ ਹੈ ਸੋਸ਼ਲ ਮੀਡੀਆ ਤੇ। ਹੁਣ ਤਾਂ ਐਤਵਾਰ ਨੂੰ ਹੀ ਪਤਾ ਲੱਗੇਗਾ I P L ਦੋ ਹਜ਼ਾਰ ਪੱਚੀ ਦੇ ਆਕਸ਼ਨ 'ਚ। ਇਹੋ ਜਿਹੇ ਹੋਰ cricket ਅਪਡੇਟਸ ਲਈ ਫਟਾਫਟ ਲਾਈਕ ਤੇ ਸਬਸਕ੍ਰਾਈਬ ਕਰ ਲਓ ਦੋਸਤੋ।